ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਸ ਟੌਪਿਕ ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਹੋ ਸਕਦਾ ਬਹੁਤੇ ਸਾਥੀਆਂ ਨੂੰ ਇਹਦੇ ਬਾਰੇ ਪਹਿਲਾਂ ਤੋਂ ਹੀ ਜਾਣਕਾਰੀ ਹੋਏ। ਜੇਕਰ ਸਾਥੀਓ ਤੁਹਾਨੂੰ ਇਹਦੇ ਬਾਰੇ ਪਹਿਲਾਂ ਤੋਂ ਹੀ ਜਾਣਕਾਰੀ ਹੈ ਤਾਂ ਪਲੀਜ਼ ਤੁਸੀਂ ਇਸ ਵੀਡੀਓ ਨੂੰ ਸਕਿਪ ਕਰ ਦਿਓ। ਜਿਹੜੇ ਸਾਥੀਆਂ ਨੂੰ ਇਹਦੇ ਬਾਰੇ ਪਹਿਲਾਂ ਤੋਂ ਜਾਣਕਾਰੀ ਨਹੀਂ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਅਖੀਰ ਤੱਕਣ ਦੇਖਿਓ ਤੇ ਚੈਨਲ ਨੂੰ, ਪੇਜ ਨੂੰ ਫੋਲੋ ਕਰੋ ਔਰ ਫੋਰਵਰਡ ਜ਼ਰੂਰ ਕਰਨਾ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਮੇਰੇ ਸਾਥੀ ਪੱਤਾ ਗੋਭੀ ਦੀ ਪੈਦਾਵਾਰ ਕਰਦੇ ਹਨ, ਚਾਹੇ ਉਹ ਕਮਰਸ਼ੀਅਲ ਪਰਪਸ ਦੇ ਲਈ ਜਾਂ ਘਰ ਦੇ ਵਿੱਚ ਆਪਣੀ ਵਰਤੋਂ ਦੇ ਲਈ ਪੱਤਾ ਗੋਭੀ ਦੀ ਪੈਦਾਵਾਰ ਕਰਦੇ ਹਨ, ਅੱਜ ਆਪਾਂ ਪੱਤਾ ਗੋਭੀ ਦੇ ਬਾਰੇ ਵਿੱਚ ਗੱਲ ਕਰਾਂਗੇ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਪੱਤਾ ਗੋਭੀ ਦਾ ਇੱਕ ਵਾਰ ਫੁੱਲ ਕੱਟਣ ਤੋਂ ਬਾਅਦ ਆਪਾਂ ਕਈ ਵਾਰ ਬੂਟਾ ਪੱਟ ਦਿੰਦੇ ਹਾਂ। ਮੈਂ ਹੁਣ ਤੱਕ ਐਵੇਂ ਹੀ ਕਰਦਾ ਰਿਹਾ ਵੀ ਇੱਕ ਵਾਰ ਪੱਤਾ ਗੋਭੀ ਦਾ ਫੁੱਲ ਕੱਟਣ ਤੋਂ ਬਾਅਦ ਬੂਟਾ ਪੱਟ ਦਿੰਦਾ ਸੀ, ਪਰੰਤੂ ਮੈਨੂੰ ਕੁਝ ਸਮੇਂ ਪਹਿਲਾਂ ਹੀ ਪਤਾ ਚੱਲਿਆ ਕਿ ਇੱਕ ਵਾਰ ਫੁੱਲ ਕੱਟਣ ਤੋਂ ਬਾਅਦ ਜੋ ਬੂਟਾ ਉਸ ਨੂੰ ਪੱਟਣਾ ਨਹੀਂ ਹੈ, ਉਸ ਨੂੰ ਪਹਿਲਾਂ ਦੀ ਤਰ੍ਹਾਂ ਖਾਦ ਪਾਣੀ ਦਿਓ ਔਰ ਉਸ ਦੀ ਦੇਖਭਾਲ ਕਰੋ, ਸਾਂਭ ਸੰਭਾਲ ਕਰੋ, ਗੁਡਾਈ ਕਰੋ, ਤਾਂ ਉਹ ਪਹਿਲਾਂ ਨਾਲੋਂ ਵੀ ਵੱਧ ਕੇ ਆਪਾਂ ਨੂੰ ਗੋਭੀ ਦੀ ਪੈਦਾਵਾਰ ਦੇਗਾ। ਜਦੋਂ ਮੈਨੂੰ ਪਤਾ ਚੱਲਿਆ ਤਾਂ ਮੈਂ ਟਰਾਈ ਕੀਤੀ ਔਰ ਵਾਕਈ ਬਹੁਤ ਅੱਛਾ ਰਿਜ਼ਲਟ ਮਿਲਿਆ। ਜੋ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਜਿਵੇਂ ਮੈਂ ਫੁੱਲ ਕੱਟਿਆ, ਫੁੱਲ ਕੱਟਣ ਤੋਂ ਬਾਅਦ ਉਹਦੇ ਵਿੱਚ ਕਈ ਕਲੀਆਂ ਆਈਆਂ ਹੋਰ, ਤਾਂ ਇੱਕ ਹੀ ਬੂਟੇ ਤੋਂ 4 ਔਰ 5 ਜਿਹੜੇ ਫੁੱਲ ਬਣ ਗਏ। ਜਿਵੇਂ ਤੁਸੀਂ ਇਹਦੇ ਵਿੱਚ ਦੇਖ ਰਹੇ ਹੋ 3-4 ਕਲੀਆਂ, ਨਾਰਮਲੀ ਕਿਤੇ 1 2 3 4, ਜਿਵੇਂ ਇਹਦੇ ਵਿੱਚ 3-4 ਕਲੀਆਂ ਤੁਸੀਂ ਦੇਖ ਰਹੇ ਹੋ। ਹੋਰ ਕਈਆਂ ਦੇ ਵਿੱਚ 5 ਜਾਂ 5 ਤੋਂ ਵੀ ਵੱਧ ਕਲੀਆਂ ਆਉਂਦੀਆਂ ਜਿਹੜੇ ਨਵੇਂ। ਤਾਂ ਦੇਖੋ, ਇੱਕ ਫੁੱਲ ਕੱਟਿਆ ਤੁਸੀਂ, ਉਸ ਤੋਂ ਬਾਅਦ ਇਹਦੇ ਵਿੱਚ 3 ਕਲੀਆਂ ਹੋਰ ਆ ਗਈਆਂ, ਮਤਲਬ ਇਹਦੇ ਨਾਲ 3 ਫੁੱਲ ਹੋਰ ਲੱਗਣਗੇ। ਇਹਦੇ ਵਿੱਚ ਤੁਸੀਂ ਦੇਖੋਗੇ ਲਗਭਗ 4-5 ਫੁੱਲ ਹੈਗੇ ਆ। ਤਾਂ ਦੋਸਤੋ, ਤੁਸੀਂ ਵੀ ਜਿਨ੍ਹਾਂ ਨੇ ਪੱਤਾ ਗੋਭੀ ਘਰੇ ਲਗਾਈ ਹੈ ਤਾਂ ਇਸ ਚੀਜ਼ ਦਾ ਜ਼ਰੂਰ ਟਰਾਇਲ ਕਰਿਓ ਜੇ।
ਉਮੀਦ ਹੈ ਤੁਹਾਨੂੰ ਜਿਹੜਾ ਬਹੁਤ ਅੱਛਾ ਰਿਜ਼ਲਟ ਮਿਲੇਗਾ ਇਹਦਾ ਔਰ ਤੁਸੀਂ ਇਹਦਾ ਜ਼ਰੂਰ ਫਾਇਦਾ ਲਓਗੇ। ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਪੇਜ ਨੂੰ ਫੋਲੋ ਕਰੋ ਔਰ ਆਪਣੇ ਸਾਥੀਆਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ। Thank you, thank you very much. ਬਹੁਤ ਬਹੁਤ ਧੰਨਵਾਦ ਜੀ।